ਹਾਂਜੀ ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਠੀਕ ਹੋ ਜੀ?
ਹਾਂਜੀ ਹਾਂਜੀ।
ਕੋਟੜਾ ਕਲਾਂ, ਜ਼ਿਲ੍ਹਾ ਮਾਨਸਾ ਜੀ ਪਹੁੰਚਣ ਦੇ ਬਹੁਤ ਸਵਾਗਤ ਹੈ ਜੀ ਤੁਹਾਡਾ ਮੇਲੇ ਵੱਲ।
ਧੰਨਵਾਦ ਤੁਹਾਡਾ ਵੀ ਬਾਈ ਜੀ, ਜਿਹੜੇ ਮਿਲੇ ਸਾਨੂੰ।
ਹਾਂਜੀ ਹਾਂਜੀ, ਕਿੰਨੇ ਪਸ਼ੂ ਲੈ ਕੇ ਆਏ ਹੋ ਜੀ?
ਅਸੀਂ ਸਾਡਾ ਇਕੱਲਾ ਸਾਹਣ ਹੀ ਆ ਸਾਡੇ।
ਕੱਲਾ ਸਾਹਣ ਜੀ?
ਹਾਂਜੀ।
ਹਿੰਦੋਸਤਾਨ ਜੀ?
ਹਿੰਦੁਸਤਾਨ ਇਹਦਾ ਨਾਂ ਜੀ, ਹਾਂਜੀ।
ਠੀਕ ਹੈ ਜੀ। ਕਿਹੜੇ ਪਿੰਡੋਂ ਆਏ ਹੋ ਜੀ?
ਸਾਡਾ ਪਿੰਡ ਵਾਂਦਰਡੋਲਾ ਜੀ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਬਾਘਾ ਪੁਰਾਣਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਬਾਜਾਖਾਨਾ ਭਗਤਾ ਭਾਈ ਬਰਗਾੜੀ ਦੇ ਨੇੜੇ ਰਹਿ ਜਾਂਦਾ ਸਾਡਾ ਪਿੰਡ।
ਠੀਕ ਹੈ ਜੀ। ਤੇ ਪਸ਼ੂਆਂ ਦਾ ਸ਼ੌਂਕ ਰੱਖਦੇ ਹੋ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਕਿੰਨੀ ਉਮਰ ਦਾ ਹੋ ਗਿਆ ਜੀ ਸਾਹਣ?
ਇਹ ਤਿੰਨ ਸਾਲ ਚਾਰ ਮਹੀਨੇ ਦੀ ਉਮਰ ਆ।
ਠੀਕ ਹੈ ਜੀ।
ਤੇ ਐਮ ਉਨੱਤੀ ਦੇ ਬਲੱਡ ਚੋਂ ਆ ਜੀ।
ਠੀਕ ਹੈ ਜੀ। ਤੇ ਮਾਂ ਦਾ ਕੀ ਰਿਕਾਰਡ ਹੈ ਜੀ?
ਐਮ ਉਨੱਤੀ ਦਾ ਬੱਚਾ ਬਾਈ ਲੀਟਰ ਦੁੱਧ ਦਾ ਸਾਡੀ ਮਾਂ ਦਾ ਇਹਦੀ ਚੋਂ ਆਇਆ।
ਹਾਂਜੀ।
ਬਾਈ ਲੀਟਰ ਦੁੱਧ ਸੀ ਬਾਈ ਜੀ ਇਹਦੀ ਮਾਂ ਦਾ।
ਰਿਕਾਰਡ ਕਰਵਾਇਆ ਜੀ ਕਿਵੇਂ ਜੀ?
ਨਹੀਂ ਜੀ, ਉਹ ਘਰੇ ਚਵਾਈ ਸੀ ਸਾਡੀ ਨੋਰਮਲ।
ਠੀਕ ਹੈ ਜੀ।
ਉਦੋਂ ਸਾਨੂੰ ਜਾਣਕਾਰੀ ਨਹੀਂ ਸੀ ਬਾਈ ਇੰਨੀ। ਤੇ ਉਹ ਤਾਂ ਬਸ ਵੀ ਮਨ 'ਚ ਗਲਤੀਆਂ ਹੀ ਜਾਗੀ ਜਾਂਦੀਆਂ ਵੀ ਗਲਤੀਆਂ ਕਰ ਗਏ,
ਠੀਕ ਹੈ ਜੀ, ਮੇਲੇ ਬਾਰੇ। ਠੀਕ ਹੈ ਜੀ, ਬਹੁਤ ਘਾਟ ਰਹੇਗੀ ਜੀ।
ਘਾਟ ਰਹੇਗੀ।
ਜੇ ਥੋੜਾ ਜਿਹਾ ਹਾਈਲਾਈਟ ਹੋ ਜਾਂਦੇ ਜੀ, ਮੇਲਿਆਂ ਪ੍ਰਤੀ ਪ੍ਰਤੀ ਹੈ ਨਾ ਜਾਗਰੂਕ ਹੋ ਜਾਂਦੇ ਜੀ।
ਹਾਂਜੀ ਹਾਂਜੀ। ਹਾਂਜੀ, ਇਹ ਵੀ ਮੇਲਿਆਂ 'ਚ ਆਉਣ ਕਰਕੇ ਸਾਨੂੰ ਪਤਾ ਲੱਗਿਆ।
ਠੀਕ ਹੈ ਜੀ।
ਅਸੀਂ ਹਰੇਕ ਨੂੰ ਮੈਸੇਜ ਹੀ ਇਹ ਪਾਉਣੇ ਵੀ ਮੇਲੇ ਜ਼ਰੂਰ ਵੇਖੋ, ਭਾਵੇਂ ਪਸ਼ੂ ਰੱਖੇ ਆ ਨਹੀਂ ਰੱਖੇ, ਮੇਲੇ ਜ਼ਰੂਰ ਵੇਖੋ।
ਠੀਕ ਹੈ ਜੀ। ਜਾਣਕਾਰੀ ਦੇ ਬਹੁਤ ਵਾਧਾ ਹੁੰਦਾ ਜੀ ਉਹਦੇ ਨਾਲ।
ਬਹੁਤ ਬਹੁਤ ਵਾਧਾ ਪਿਆ।
ਹਾਂਜੀ।
ਹਾਂਜੀ ਹਾਂਜੀ।
ਤੇ ਇਹਦਾ ਸੀਮਨ ਲੈਂਦੇ ਹੋ ਜਾਂ ਕਿੱਦਾਂ ਹੀ ਉੱਦਾਂ ਛੱਡ ਦਿਓ?
ਇਹਦਾ ਜੀ ਸੀਮਨ ਆ ਸਾਡੇ ਕੋਲੇ ਹੁਣ ਜੀ, ਤੇ ਬਾਕੀ ਇਹਦੇ ਬੱਚੇ ਆ ਗਏ ਜੀ।
ਠੀਕ ਹੈ ਜੀ। ਅੱਛਾ ਜੀ।
ਹਾਂ, ਮਈਆਂ ਮਈਆਂ ਕੋਈ ਮਹੀਨੇ ਦੀ, ਦੋ ਮਹੀਨਿਆਂ ਦੀ।
ਬੱਚੇ ਹੈ, ਬੱਚੇ ਹੈ ਜੀ। ਠੀਕ ਹੈ ਜੀ। ਸੋਹਣੇ ਆਏ ਨੇ ਜੀ ਬੱਚੇ?
ਹਾਂ, ਸੋਹਣੇ ਆਏ ਆ ਬੱਚੇ। ਉਹ ਸਾਡਾ ਬੋਰਡ ਲੱਗਿਆ, ਉਹਦੇ ਤੇ ਤਸਵੀਰਾਂ ਵੀ ਆ ਬੱਚਿਆਂ ਦੀਆਂ।
ਠੀਕ ਹੈ ਜੀ। ਤੇ ਹੋਰ ਪਸ਼ੂ ਕਿੰਨੇ ਕਿੰਨੇ ਜੀ ਘਰੇ ਰੱਖੇ ਹੋਏ?
ਅੱਠ ਦਸ ਪਸ਼ੂ ਹੈਗੇ ਬਾਈ, ਪਸ਼ੂ ਹੋਰ ਵੀ ਵਧਾਉਣੇ ਆ।
ਠੀਕ ਹੈ ਜੀ। ਠੀਕ ਹੈ ਜੀ।
ਇਹਨਾਂ 'ਚ ਬਾਈ ਬਹੁਤ ਕੁਛ ਆ, ਪਰ ਉਹ ਸਰਕਾਰਾਂ ਨੇ ਮਾਰਤਾ ਵੀ ਨਕਲੀ ਦੁੱਧ ਬਹੁਤ, ਇਸ ਦੁੱਧ ਦੇ ਮੁੱਲ ਨਹੀਂ ਪੈਂਦਾ ਬਾਈ, ਹੈ ਖਰਚੇ ਬਹੁਤ ਆ।
ਠੀਕ ਹੈ। ਸਹੀ ਗੱਲ ਹੈ ਜੀ। ਸਹੀ ਗੱਲ ਹੈ। ਅਸਲੀ ਦੁੱਧ ਦਾ ਮੁੱਲ ਮੁੱਲ ਨਹੀਂ ਪੈਂਦਾ।
ਤੇ ਜਿਹੜਾ ਜ਼ਿਮੀਂਦਾਰ ਆ ਕਿੱਤਾ ਦੀ ਛੱਡਣ ਨੂੰ ਜੀ ਨਹੀਂ ਕਰਦਾ, ਕਿੱਤਾ ਬਹੁਤ ਵਧੀਆ, ਆਪਦੀਆਂ ਜ਼ਮੀਨਾਂ, ਆਪਦੇ ਘਰੇ ਕੰਮ ਕਰਨਾ।
ਹਾਂਜੀ ਹਾਂ।
ਪਰ ਬਾਈ ਸਰਕਾਰਾਂ ਸਹਿਯੋਗ ਦੇਣ ਤਾਂ ਫੇਰ
ਠੀਕ ਹੈ ਜੀ। ਬਹੁਤ ਕਿਤੇ ਜਾ ਸਕਦੀ ਹੈ ਗੱਲਬਾਤ ਜੀ।
ਹੈ ਬਹੁਤ ਕਿਤੇ ਵੀ ਜਾ ਸਕਦਾ।
ਠੀਕ ਹੈ ਗੱਲ ਜੀ। ਤੇ ਹੋਰ ਕੀ ਕਹਿਣਾ ਚਾਹੋਗੇ ਜੀ, ਜਿਹੜੇ ਜ਼ਿਮੀਂਦਾਰ ਘਰੇ ਨੇ, ਇਹ ਮਤਲਬ ਉਤਸ਼ਾਹ ਹੁੰਦੇ ਨੇ ਨਾ, ਨਵੇਂ ਪਸ਼ੂਆਂ ਵੱਲ ਵੀ ਜਾ ਰਹੇ ਨੇ, ਕੀ ਕਹਿਣਾ ਚਾਹੋਗੇ ਜੀ?
ਹਾਂਜੀ ਹਾਂਜੀ। ਅਸੀਂ ਤਾਂ ਉਹਨਾਂ ਨੂੰ ਇਹ ਮੈਸੇਜ ਪਾਉਣੇ ਆ ਵੀ ਕੁਆਲਿਟੀ ਤੇ ਆਪਦਾ ਕੰਮ ਕਰੋ, ਚੰਗੀ ਬਰੀਡ ਤੇ ਕਰੋ, ਚੰਗੇ ਜਾਨਵਰ ਰੱਖੋ, ਆਪਦੇ ਘਰੇ ਬੱਚਿਆਂ ਨੇ ਕੰਮ ਕਰਨਾ, ਰੱਖੋ ਯਾਰ ਤੁਸੀਂ ਆਹ ਵੀ ਸਾਡੇ ਬੱਚੇ ਨੇ ਇੱਕ ਨੇ ਪਾਲਿਆ ਜਦੋਂ ਜਿੱਦ ਕਰਕੇ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਅੱਛਾ ਜੀ।
ਪਹਿਲਾਂ ਹੋ ਸਕਦਾ ਸਾਡੇ ਵੀ ਮਨ ਚ ਆਹੀ ਸੀਗਾ ਵੀ ਕਾਹਤੋਂ, ਹੁਣ ਇਹਦਾ ਪਤਾ ਲੱਗਦਾ ਵੀ ਕੀ ਆ।
ਠੀਕ ਹੈ ਜੀ। ਠੀਕ ਹੈ। ਕਈ ਵਾਰੀ ਐਂ ਸੋਚਦੇ ਨੇ ਨਾ ਵੀ ਕੱਟਾ ਪਾਲ ਲਿਆ ਜੀ, ਵੀ ਇਦੋਂ ਤਾਂ ਕੱਟੀ ਪਾਲ ਲੈਂਦੇ।
ਸਾਨੂੰ ਇਹ ਕਹਿੰਦੇ ਰਹੇ, ਆਹ ਗੱਲਾਂ ਆਉਂਦੀਆਂ ਰਹੀਆਂ ਵੀ ਕੱਟਾ ਪਾਲ ਲਿਆ, ਵੀ ਜਵਾਕ ਨੂੰ ਕਿੱਧਰ ਲਾਈ ਫਿਰਦੇ ਆ।
ਹਾਂਜੀ। ਠੀਕ ਹੈ ਗੱਲ ਜੀ।
ਪਰ ਹੁਣ ਨਹੀਂ ਸਾਨੂੰ, ਹੁਣ ਤਾਂ ਅਗਲੇ ਨੂੰ ਮਾਸੀਆਂ ਨੇ ਵੀ ਕੱਟੀ ਨੂੰ ਕੱਟਾ ਪਾਲ ਲਓ।
ਜਦੋਂ ਪਸ਼ੂਆਂ ਨਾਲ ਸ਼ੌਂਕ ਪੈ ਜਾਂਦਾ ਫਿਰ ਕਈ ਪੁੱਠੇ ਕੰਮਾਂ ਤੋਂ ਵੀ ਬਚਤ ਹੋ ਜਾਂਦੀ ਹੈ ਜੀ, ਨੌਜਵਾਨੀ ਨੂੰ ਵੀ ਸੇਧ ਆਉਂਦੀ ਹੈ ਜੀ।
ਹਾਂ, ਬਹੁਤ ਵਧੀਆ ਬਾਈ ਯਾਰ, ਆਪਦੇ ਘਰੇ ਕੰਮ ਕਰਨਾ, ਬੱਚਿਆਂ ਨੇ ਅੱਖਾਂ ਦੇ ਮੂਹਰੇ ਰਹਿੰਦੇ ਹੈ, ਦੁੱਧ ਪਾਉਣਗੇ, ਪੈਸੇ ਆਉਣਗੇ।
ਸਹੀ ਗੱਲ ਹੈ ਜੀ। ਹਾਂਜੀ ਹਾਂ। ਠੀਕ ਹੈ ਜੀ।
ਪਰ ਸਰਕਾਰਾਂ ਦਾ ਬਹੁਤ ਮਾੜੀ ਗੱਲ ਆ, ਮੈਂ ਦੁਬਾਰੇ ਫੇਰ ਬੋਲਦਾ ਯਾਰ, ਦੁੱਧ ਦਾ ਰੇਟ ਨਹੀਂ ਮਿਲਦਾ ਹੈ।
ਠੀਕ ਹੈ ਜੀ। ਧੰਨਵਾਦ ਜੀ।
ਧੰਨਵਾਦ ਬਾਈ, ਸਤਿ ਸ੍ਰੀ ਅਕਾਲ।
ਠੀਕ ਪਹੁੰਚੇ ਤੁਸੀਂ ਤੇ ਸਾਨ ਲੈ ਕੇ ਆਏ ਹੋ ਜੀ?
ਮਾਨਸਾ ਜ਼ਿਲ੍ਹੇ ਦਾ ਬਹੁਤ ਵੱਡਾ।
ਕੀ ਨਾਮ ਹੈ ਜੀ ਸਾਨ ਦਾ?
ਹਾਂ ਬਾਈ। ਸ਼ੇਰਾ ਵੀ।
ਸ਼ੇਰਾ ਜੀ।
ਹਾਂਜੀ।
ਤੇ ਕਿੰਨੀ ਉਮਰ ਹੋ ਗਈ ਜੀ?
ਸਾਢੇ ਚਾਰ ਸਾਲ।
ਸਾਢੇ ਚਾਰ ਸਾਲ ਦਾ। ਮਾਂ ਦਾ ਕੀ ਦੁੱਧ ਦਾ ਰਿਕਾਰਡ ਹੈ ਜੀ?
ਉੱਨੀ ਪਲੱਸ ਹੈ ਬਾਈ ਜੀ।
ਉੱਨੀ ਪਲੱਸ ਹੈ ਜੀ।
ਹਾਂਜੀ।
ਠੀਕ ਹੈ ਜੀ। ਤੇ ਬੱਚੇ ਛੱਡਣ ਲੱਗੇ ਇਹਨਾਂ ਨੂੰ, ਕ੍ਰਾਸ ਕਰਾਉਣ ਲੱਗੇ?
ਹਾਂ ਹਾਂ, ਬੱਚੇ ਕ੍ਰਾਸ ਬੱਚੇ ਇਹਦੇ ਆ ਗਏ, ਬਹੁਤ ਸੋਹਣੇ ਬੱਚੇ ਆਏ ਆ।
ਸੋਹਣੇ ਆ ਗਏ। ਕਿੰਨਾ ਟਾਈਮ ਹੋ ਗਿਆ ਜੀ ਛੱਡਦੇ ਨੂੰ?
ਹਾਂ, ਬਹੁਤ ਵਧੀਆ ਬੱਚੇ ਆਏ। ਛੱਡ ਦਿਆਂ ਤਾਂ ਵੀਰੇ ਇਹਨੂੰ ਹੋ ਕੇ ਦੋ ਸਾਲਾਂ ਵਾਂਗੂ ਹੋ ਗਏ ਛੱਡ ਜਾਂਦੇ ਨੂੰ।
ਠੀਕ ਹੈ। ਤੇ ਵਾਲੇ ਟਾਈਮ 'ਚ ਸੋਚਿਆ ਵੀ ਮਤਲਬ ਸੀਮਨ ਲੈਣ ਦਾ?
ਹੂੰ। ਹਾਂਜੀ ਹਾਂ, ਬਿਲਕੁਲ ਲਵਾਂਗੇ ਸੀਮਨ, ਪਰ ਥੋੜੀ ਜਿਹੀ ਬੱਚਿਆਂ ਦੀ ਬਿਊਟੀ ਵੇਖ ਕੇ ਥੋੜੀ ਜਿਹੀ ਹੋਰ ਵੇਟ ਕਰਕੇ ਲੈਣਾ।
ਠੀਕ ਹੈ ਜੀ। ਠੀਕ ਹੈ ਵੀਰੇ। ਠੀਕ ਹੈ ਜੀ। ਤੇ ਇਹਦਾ ਕੱਦ ਕਾਠ ਦਾ ਜੀ ਕਿੰਨਾ ਕੁ ਹੋ ਗਿਆ ਲੰਬਾ?
ਕੱਦ ਕਾਠ ਦੇਖ ਲਓ ਤੁਸੀਂ, ਅੰਦਾਜ਼ਾ ਵਧੀਆ ਜੀ ਕੱਦ ਕਾਠ ਵੀ।
ਠੀਕ ਹੈ, ਸੋਹਣਾ ਜੀ ਸਿੰਗਾ ਸੁੰਗਾ ਦਾ ਹਨਾ,
ਹਾਂ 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 ਹਾਂ।
ਬਹੁਤ ਵਧੀਆ ਲੱਗ ਰਿਹਾ। ਤੇ ਹੋਰ ਵੀ ਬੱਚੇ ਪਾਲ ਰਹੇ ਹੋ ਵੀਰੇ ਕੋਈ ਤਿਆਰ ਕਰ ਰਹੇ ਹੋ?
ਹਾਂਜੀ ਹਾਂ ਵੀਰ ਜੀ, ਆਪਣੇ ਫਾਰਮ ਦੇ ਉੱਤੇ ਸੱਠ ਸੱਤਰ ਪਸ਼ੂ ਨੇ ਤੇ ਬੱਚੇ ਇਹਦੇ ਤਕਰੀਬਨ ਆ ਗਏ ਹੁਣ ਸਾਡੇ ਕੋਲੇ ਪੰਦਰਾਂ ਕੁਛ ਤਾਂ ਅਸੀਂ ਯਾਰ ਦੋਸਤ ਨੂੰ ਵੀ ਦਿੱਤੇ ਆ ਤੇ ਕੁਛ ਅਸੀਂ ਆਪ ਵੀ ਤਿਆਰ ਕਰ ਰਹੇ ਹਾਂ ਬੱਚੇ।
ਠੀਕ ਹੈ ਵੀਰੇ। ਠੀਕ ਹੈ ਜੀ। ਤੇ ਮੇਲੇ ਹੋਰ ਤੇ ਵੀ ਗਏ ਹੋ ਤੁਸੀਂ?
ਹਾਂਜੀ ਬਾਈ ਜੀ, ਆਪਾਂ ਪਹਿਲਾਂ ਲੌਂਗੋਵਾਲ, ਉੱਥੋਂ ਦੂਜਾ ਸਥਾਨ ਖੀਰਿਆਂ ਚੋਂ ਸੀ ਇਹਦਾ।
ਠੀਕ ਹੈ ਜੀ। ਠੀਕ ਹੈ ਵੀਰੇ।
ਫਿਰ ਉਸ ਤੋਂ ਬਾਅਦ ਬੀਐਫਏ ਮੇਲਾ ਸੀ ਧਨੌਲਾ।
ਠੀਕ ਹੈ, ਠੀਕ ਹੈ ਜੀ। ਸਰਟੀਫਿਕੇਟ ਵਗੈਰਾ ਵੀ ਹੈ ਨਾ ਜੀ?
ਤੇ ਹਾਂਜੀ ਬਾਈ ਜੀ,
ਹਾਂਜੀ।
ਤੇ ਇਹ ਤੀਜਾ ਸਥਾਨ ਸੀ ਬੀਐਫਏ ਤੋਂ।
ਠੀਕ ਹੈ ਜੀ।
ਇਹ ਲੌਂਗੋਵਾਲ ਤੋਂ ਦੂਜਾ ਸਥਾਨ ਸੀ, ਖੀਰਿਆਂ 'ਚ ਸੀ।
ਠੀਕ ਹੈ ਜੀ।
ਇਹ ਚਾਰ ਦੰਦ ਸੀ।
ਠੀਕ ਹੈ ਵੀਰੇ।
ਹੁਣ ਸੀਜ਼ਨ ਦੇ ਆਪਾਂ ਮੇਲੇ ਤੇ ਦੁਬਾਰੇ ਫਿਰ ਪਾਰਟੀਸਪੇਟ ਕੀਤਾ।
ਠੀਕ ਹੈ, ਬਹੁਤ ਬਹੁਤ ਵਧਾਈਆਂ ਵਾਲੀ ਗੱਲ ਹੈ।
ਹਾਂਜੀ ਬਾਈ ਜੀ।
ਬਹੁਤ ਵਧੀਆ। ਚਲੋ ਇੰਨੇ ਨਾਲ ਆਪਦੇ ਆਪ ਨੂੰ ਵੀ ਸੰਤੁਸ਼ਟੀ ਹੋ ਜਾਂਦੀ ਵੀ ਆਪਾਂ ਕੋਈ ਚੀਜ਼ ਪਾਲ ਰਹੇ ਹਾਂ ਹਨਾ।
ਹਾਂਜੀ ਹਾਂ ਹਾਂ ਹਾਂਜੀ ਹਾਂਜੀ ਬਾਈ ਜੀ ਹਾਂ।
ਬਹੁਤ ਵਧੀਆ ਗੱਲ ਹੈ। ਠੀਕ ਹੈ ਵੀਰੇ, ਧੰਨਵਾਦ ਵੀਰੇ।
ਠੀਕ ਆ ਬਾਈ ਜੀ, ਹਾਂ ਸਾਢੇ ਚਾਰ ਸਾਲ।
ਠੀਕ ਹੈ ਜੀ।